ਫਗਵਾੜਾ ਦੇ ਗੁਰਦੁਆਰਾ ਸੁਖਚੈਨਆਣਾ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਸਾਡਾ ਹੋਰ ਸੰਗਤ ਨਾਲ ਜੇ ਅਸੀਂ ਉਹਦੀ ਇਸ਼ੂ ਨੂੰ ਛੱਡ ਜਾਈਏ, ਉਹ ਫਿਰ ਆਪਣਾ ਕਿਰਦਾਰ ਨਹੀਂ ਰਹਿੰਦਾ। ਕੋਈ ਗੱਲ ਨਹੀਂ। ਇਸ ਗੱਲ ਤੇ ਵੀ ਅੱਜ ਜਲੰਧਰ ਨੇ ਸਭ ਤੋਂ ਪਹਿਲਾਂ ਪੰਜਾਬ ਦੀ ਲਿਸਟ ਫੜ ਕੇ ਦੇ ਦਿੱਤੀ। ਸਾਡਾ ਹੋਰ ਸੰਗਤ ਨਾਲ ਜੇ ਅਸੀਂ ਉਹਦੀ ਇਸ਼ੂ ਨੂੰ ਛੱਡ ਜਾਈਏ, ਉਹ ਫਿਰ ਆਪਣਾ ਕਿਰਦਾਰ ਨਹੀਂ ਰਹਿੰਦਾ। ਕੋਈ ਗੱਲ ਨਹੀਂ। ਬਾਰੀ ਸਿਰ ਜਾ ਵੀ ਰਹੇ ਆ।
ਅੱਜ ਦੀ ਮੀਟਿੰਗ ਦਾ ਏਜੰਡਾ ਕੀ ਹੈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਗੁਰਦੁਆਰਾ ਸੁਖਚੈਨਆਣਾ ਸਾਹਿਬ ਫਗਵਾੜਾ ਵਿਖੇ ਹੋਈ ਹੈ। ਇਸ ਮੀਟਿੰਗ ਦੇ ਵਿੱਚ ਅਹਿਮ ਮੁੱਦੇ ਜਿਹੜੇ ਉਹਨਾਂ ਤੇ ਵਿਚਾਰ ਚਰਚਾ ਕੀਤੀ ਗਈ ਹੈ, ਜਿਹਦੇ ਵਿੱਚ ਮੁੱਖ ਏਜੰਡਾ ਸੀ ਕਿ ਜਿਹੜਾ ਇੱਕੀ ਤਰੀਕ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਦਿੱਲੀ ਵੱਲ ਵਧਣਾ, ਬੈਰੀਕੇਡਾਂ ਵੱਲ ਵਧਣਾ, ਉਹਦੇ ਸਬੰਧ ਦੇ ਵਿੱਚ। ਦੂਸਰਾ ਏਜੰਡਾ ਸੀ ਕਿ ਜਿਹੜਾ ਗੰਨੇ ਦੀ ਸਾਡੀ ਬਕਾਇਆ ਪੇਮੈਂਟ ਹੈ, ਉਹ ਲਗਭਗ ਸਤਾਈ ਤੋਂ ਅਠਾਈ ਕਰੋੜ ਰੁਪਈਆ ਸਾਡਾ ਖੜਾ ਹੈ, ਜਿਹਦੇ ਵਿੱਚ ਸਾਡੇ ਨਾਲ ਐਗਰੀਮੈਂਟ ਕੀਤਾ ਸੀਗਾ ਭਾਰਤ ਸਰਕਾਰ ਦੀ ਹਾਜ਼ਰੀ ਦੇ ਵਿੱਚ, ਔਰ ਉਹਦੇ ਵਿੱਚ ਇੰਦਰ ਪ੍ਰਤਾਪ ਰਾਣਾ ਜੀ ਦੇ ਸਾਈਨ ਹੋਏ ਸੀ, ਜਿਹੜੇ ਨਵਾਂ ਨਵੇਂ ਓਨਰ ਨੇ ਮਿੱਲਾਂ ਦੇ, ਇਸ ਮਿਲ ਦੇ ਫਗਵਾੜਾ ਦੇ। ਸੋ ਉਹ ਐਗਰੀਮੈਂਟ ਕਰਕੇ ਮੁੱਕਰੇ ਨੇ। ਉਹਨਾਂ ਨੇ ਸਰਕਾਰ ਨੂੰ ਇਹ ਲਿਖ ਕੇ ਦੇ ਦਿੱਤਾ ਕਿ ਅਸੀਂ ਉਹਨਾਂ ਦੀ ਪ੍ਰਾਪਰਟੀ ਵੇਚ ਕੇ ਮੰਨੇ ਸੀ, ਪਰ ਅਸੀਂ ਉਹ ਪੇਮੈਂਟ ਨਹੀਂ ਦੇ ਸਕਦੇ, ਉਹ ਪਹਿਲੇ ਓਨਰ ਜਿਹੜੇ ਪੁਰਾਣੇ ਆ ਉਹੀ ਦੇਣਗੇ, ਪਹਿਲੇ ਮਾਲਕ ਹੀ ਦੇਣਗੇ। ਸੋ ਉਹ ਵਿਚਾਰਿਆ ਗਿਆ। ਔਰ ਇੱਕ ਇੱਥੋਂ ਨਿਰੰਤਰ ਜਿਹੜੇ ਜਥੇ ਹੈ ਸਰਕਲ ਵਾਈਜ਼, ਉਹ ਸ਼ੰਭੂ ਬਾਰਡਰ ਨੂੰ ਜਿਹੜੇ ਨਿਰੰਤਰ ਜਾਂਦੇ ਨੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਉਹਦੇ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ। ਸੋ ਇਹ ਤਿੰਨ ਅਹਿਮ ਏਜੰਡੇ ਸਨ। ਔਰ ਇੱਕ ਛੱਬੀ ਤਰੀਕ ਦਾ ਜਿਹੜਾ ਟਰੈਕਟਰ ਖੜਾਉਣੇ ਨੇ ਸੜਕਾਂ ਤੇ ਲਿਆ ਕੇ, ਉਹਦੇ ਸਬੰਧ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ ਔਰ ਡਿਊਟੀਆਂ ਲਾਈਆਂ ਗਈਆਂ। ਸੋ ਇਹ ਚਾਰ ਏਜੰਡੇ ਸਨ ਅੱਜ ਦੇ। ਸੋ ਚੌਹਾਂ ਏਜੰਡਿਆਂ ਤੇ ਵਿਚਾਰ ਚਰਚਾ ਕੀਤੀ ਗਈ ਹੈ। ਇੱਕੀ ਤਰੀਕ ਨੂੰ ਜਿਹੜਾ ਜਥਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਇੱਕ ਸੌ ਇੱਕ ਦਾ, ਉਹਦੀ ਵਾਰੀ ਹੈ। ਉਹ ਸਾਰੇ ਸਾਥੀਆਂ ਦੀਆਂ ਸਰਕਲ ਵਾਈਜ਼ ਡਿਊਟੀਆਂ ਲਾਈਆਂ ਗਈਆਂ, ਪੰਜਾਹ ਪੰਜਾਹ ਬੰਦੇ ਹਰ ਸਰਕਲ ਨੇ ਲੈ ਕੇ ਜਾਣੇ ਆ ਔਰ ਉਹਦੇ ਵਿੱਚੋਂ ਹੀ ਇੱਕ ਸੌ ਇੱਕ ਦਾ ਜਥਾ ਜਿਹੜਾ ਉਹ ਅੱਗੇ ਵਧੇਗਾ। ਬਾਕੀ ਸਾਥੀ ਸਾਡੇ ਉੱਥੇ ਡਿਊਟੀਆਂ ਨਿਭਾਉਣਗੇ, ਵਲੰਟੀਅਰ ਦੀਆਂ ਡਿਊਟੀਆਂ, ਉਹ ਡਿਊਟੀਆਂ ਉਹ ਅੱਜ ਡਿਊਟੀਆਂ ਲਾਈਆਂ ਗਈਆਂ। ਔਰ ਇਸੇ ਤਰੀਕੇ ਨਾਲ ਹਰ ਸਰਕਲ ਨੂੰ ਲਾਜ਼ਮੀ ਕੀਤਾ ਵੀ ਦੋ ਦੋ ਦਿਨ ਦੀ ਨਿਰੰਤਰ ਡਿਊਟੀ ਉੱਥੇ, ਪਹਿਲਾਂ ਇੱਕ ਇੱਕ ਦਿਨ ਦੀ ਹੋਇਆ ਕਰਦੀ ਸੀ, ਹੁਣ ਦੋ ਦੋ ਦਿਨ ਦੀ ਡਿਊਟੀ ਕੀਤੀ ਗਈ ਹੈ ਕਿ ਹਰ ਸਰਕਲ ਦੋ ਦੋ ਦਿਨ ਦੀ ਡਿਊਟੀ ਉੱਥੇ ਨਿਭਾ ਕੇ ਆਇਆ ਕਰੇਗਾ। ਉਹ ਸਰਕਲ ਵਾਈਜ਼ ਡਿਊਟੀ ਲਾਈ ਗਈ ਹੈ। ਹਰ ਸਰਕਲ ਜਿਹੜਾ ਘੱਟ ਤੋਂ ਘੱਟ ਪੰਜ ਗੱਡੀਆਂ, ਉਸ ਤੋਂ ਵੱਧ ਜਿੰਨੀਆਂ ਮਰਜ਼ੀ ਲੈ ਕੇ ਜਾਵੇ।
ਸੋ ਇਸੇ ਤਰੀਕੇ ਨਾਲ ਜਿਹੜੀ ਗੰਨੇ ਦੀ ਪੇਮੈਂਟ ਹੈ, ਉਹਦੇ ਬਾਰੇ ਚਰਚਾ ਹੋਈ ਹੈ। ਉਹਦੇ ਬਾਰੇ ਚਰਚਾ ਇਹ ਹੋਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ, ਜਿਹਦੀ ਡੇਟ ਹਜੇ ਫਾਈਨਲ ਨਹੀਂ ਕੀਤੀ, ਅਸੀਂ ਉਹ ਇੱਕ ਦੋ ਦਿਨਾਂ 'ਚ ਕਰਕੇ ਦੱਸ ਦਿਆਂਗੇ। ਔਰ ਉਹ ਡੇਟ ਫਾਈਨਲ ਕਰਕੇ ਮਾਨਯੋਗ ਡੀਸੀ ਸਾਹਿਬ ਦਾ ਦਫ਼ਤਰ ਘਿਰਾਓ ਕੀਤਾ ਜਾਏਗਾ। ਉਹਦੇ ਵਿੱਚ ਸਰਕਾਰ ਦੇ ਜੇ ਕੋਈ ਲੋਕਲ ਸਾਨੂੰ ਮੰਤਰੀ ਮਿਲ ਗਿਆ ਜਾਂ ਐਮਪੀ ਮਿਲ ਗਿਆ, ਉਹਨਾਂ ਦੇ ਘਰਾਂ ਦਾ ਵੀ ਘਿਰਾਓ ਕੀਤਾ ਜਾਏਗਾ।
ਸਰ, ਗੰਨੇ ਦੀ ਜਿਹੜੀ ਪੇਮੈਂਟ ਆ, ਉਹ ਟੋਟਲ ਅਮਾਊਂਟ ਕਿੰਨੀ ਆ ਉਹ?
ਲਗਭਗ ਸਾਡੀ ਜਿਹੜੀ ਪਿਛਲੀ ਪੇਮੈਂਟ ਹੈ, ਉਹ ਸਤਾਈ ਤੋਂ ਅਠਾਈ ਕਰੋੜ ਹੈ। ਸਤਾਈ ਕਰੋੜ ਕੁਛ ਹੈਗੀ ਉੱਪਰ ਉਹਦੇ। ਔਰ ਉਹਦਾ ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਵਿਦ ਇੰਟਰਸਟ ਦੇਵੇ, ਜਿਹੜੀ ਕਿ ਬਹੁਤ ਜ਼ਿਆਦਾ ਬਣ ਜਾਂਦੀ ਹੈ, ਉਹ ਦੇਣੀ ਚਾਹੀਦੀ ਹੈ ਸਾਨੂੰ। ਸੋ ਉਹ ਪੇਮੈਂਟ ਸਾਡੀ ਬਕਾਇਆ ਖੜੀ ਹੈ। ਸੋ ਇਸੇ ਤਰੀਕੇ ਨਾਲ ਦੋਨਾਂ ਮੋਰਚਿਆਂ ਦੀ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਛੱਬੀ ਦੀ ਕਾਲ ਜਿਹੜੀ ਹੈ, ਔਰ ਐਸਕੇਐਮ ਵੱਲੋਂ ਵੀ ਮੈਂ ਤਾਂ ਕਹਾਂਗਾ ਉਹ ਰਲਵੀਂ ਅਠਾਰਾਂ ਨੂੰ ਹੋ ਜਾਏਗੀ, ਔਰ ਉਹ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਛੱਬੀ ਨੂੰ ਜਿਹੜੇ ਟਰੈਕਟਰ ਹੈ ਉਹ ਸੜਕਾਂ ਤੇ ਲਿਆਉਣ ਦੀ ਗੱਲ ਹੈ। ਸੋ ਉਹ ਉਹਦੇ ਬਾਰੇ ਡਿਊਟੀਆਂ ਜਿਹੜੀਆਂ ਲਾਈਆਂ ਗਈਆਂ ਪਈ ਹਰ ਸਰਕਲ ਦੇ ਵਿੱਚੋਂ ਉਹ ਆਪਣੇ ਆਪਣੇ ਟਰੈਕਟਰ ਕੱਢ ਕੇ ਸੜਕਾਂ ਤੇ ਲੈ ਕੇ ਆਉਣਗੇ ਸਾਥੀ। ਸੋ ਇਹ ਅੱਜ ਦੀ ਸਾਡੀ ਜਿਹੜੀ ਅਹਿਮ ਮੀਟਿੰਗ ਜਿਹੜੀ ਇਹ ਹੋਈ ਹੈ, ਇਹਦੇ ਵਿੱਚ ਵਿਚਾਰ ਚਰਚਾ ਕੀਤੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ।